ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਸਿੰਘ ਸਾਹਿਬ ਜਾਨੀ ਹਰਪ੍ਰੀਤ ਸਿੰਘ ਜੀ ਨੂੰ ਅਕਾਲੀ ਦਲ ਦਾ ਪ੍ਰਧਾਨ ਲਗਾਇਆ ਗਿਆ ਔਰ ਅਸੀਂ ਵਧਾਈ ਦਿੰਦੇ ਆ ਨਾਲ ਹੀ ਸਾਡੀ ਵੱਡੀ ਭੈਣ ਸਤਵੰਤ ਕੌਰ ਉਹ ਖੂਨ ਜਿਸ ਖੂਨ ਨੇ ਪੰਜਾਬ ਦੇ ਨੌ ਜਵਾਨਾਂ ਦੇ ਵਿੱਚ ਦਲੇਰੀ ਭਰੀ ਸ਼ਹੀਦ ਭਾਈ ਅਮਰੀਕ ਸਿੰਘ ਜੀ ਦੀ ਸੁਪੁੱਤਰੀ ਉਹਨਾਂ ਨੂੰ ਮੌਦਾ ਮਿਲਿਆ ਅਸੀਂ ਉਮੀਦ ਕਰਦੇ ਆਂ ਵੀ ਜੋ ਅਕਾਲੀ ਦਲ ਦਾ ਅਸਲ ਕਾਰਜ ਸੀ ਜੋ ਅਕਾਲੀ ਦਲ ਦਾ ਅਸਲ ਮਾਇਨਾ ਸੀ ਕਿ ਤੁਸੀਂ ਉਸ ਸ਼ਬਦ ਦੇ ਸਤਕਾਰ ਨੂੰ ਉਸ ਮਰਿਆਤਾ ਨੂੰ ਜਿਹੜਾ ਹੈ ਵਾਪਸ ਲੈ ਕੇ ਆਓਗੇ ਅਸੀਂ ਨਾਲ ਆ ਜੀ ਤੁਹਾਨੂੰ ਵੀ ਮਨੋ ਵੀ ਤੁਹਾਨੂੰ ਵੀ ਜਿੰਨੀ ਕਿ ਸਾਡੀ ਔਕਾਤ ਹੈ ਅਸੀਂ ਨਾਲ ਆ ਨਾਲ ਖੜੇ ਆ ਖੜੇ ਰਾਵਾਂਗੇ ਕਿਉਂਕਿ ਇਹ ਅਕਾਲੀ ਦਲ ਬਾੜਲਾਂ ਦਾ ਨਹੀਂ ਇਹ